ਹਾਂਜੀ ਵੀਰੇ, ਮੇਰੀ ਟਿੱਕੀ ਦੀ ਪਲੇਟ ਰੈਡੀ ਜੋ।
ਹਾਂਜੀ।
ਤੇ ਵੀਰੇ, ਮੈਂ ਇਹ ਸਭ ਘਰੇਲੂ ਬਣਿਆ ਹੋਇਆ, ਕੋਈ ਇਹਦੇ ਚ ਮਿਲਾਵਟ ਨਹੀਂ ਆ।
ਹਾਂਜੀ।
ਤੇ ਮੈਂ ਕਹਿੰਨੀ ਆ ਜ਼ਰੂਰ ਵਿਜ਼ਿਟ ਕਰੋ, ਟੇਸਟ ਕਰੋ। ਤੇ ਫਿਰ ਵੀ ਕਈ ਕਸਟਮਰ ਇਹਨੂੰ ਕਹਿੰਦੇ ਆ ਮਹਿੰਗੀ ਆ, ਬਾਕੀ ਤੁਸੀਂ ਖਾ ਕੇ ਟੇਸਟ ਕਰੋ। ਕਿ
ਇਹਦੀ ਇੱਕ ਹੋਰ ਤੁਹਾਨੂੰ ਗੱਲ ਪੁੱਛਾਂਗਾ, ਤੁਹਾਡੇ ਮਨ 'ਚ ਵਿਚਾਰ ਕਿਸ ਤਰ੍ਹਾਂ ਆਇਆ ਵੀਰ ਜੀ ਨਾਲ ਟਿੱਕੀ ਦਾ ਕੰਮ ਕਰਨ ਦਾ?
ਵੀਰੇ, ਕੁਛ ਨਹੀਂ, ਬਸ ਇਸ ਤਰ੍ਹਾਂ ਹੀ ਕਿ ਕਈ ਕਹਿ ਦੇਵੇ ਨਾ ਔਰਤਾਂ ਕੀ ਕਰ ਸਕਦੀਆਂ, ਘਰ ਦਾ ਹੀ ਕੰਮ ਆਉਂਦਾ ਹੈ।
ਹਾਂ।
ਤੇ ਮੈਂ ਇਹ ਚੀਜ਼ ਕਹਿਣਾ ਚਾਹੁੰਦੀ ਕਿ ਘਰ ਦਾ ਨਹੀਂ ਆਉਂਦਾ, ਆਪਣੇ ਹਸਬੈਂਡ ਦਾ ਸਾਥ ਦੇ ਰਹੇ ਆ, ਇੱਥੇ ਖੜੇ ਆ। ਅੱਜ ਕੱਲ ਤੁਹਾਨੂੰ ਪਤਾ ਜਿੱਦਾਂ ਦਾ ਜਿੰਨੀ ਮਹਿੰਗਾਈ ਆ, ਤੇ ਆਪਾਂ ਆਪਣੇ ਬੱਚਿਆਂ ਨੂੰ ਵਧੀਆ ਪਰਵਰਿਸ਼ ਦਾਂਗੇ, ਉਹਨਾਂ ਦੇ ਸੁਪਨੇ ਪੂਰੇ ਕਰਾਂਗੇ, ਤੇ ਇਸ ਕਰਕੇ ਮੈਂ ਇਹਨਾਂ ਦੇ ਨਾਲ ਬਾਹਰ ਆਈ ਹਾਂ।
ਹਾਂਜੀ। ਬਿਲਕੁਲ, ਉਹ ਤੁਹਾਨੂੰ ਮੋਢੇ ਦਾ ਮੋਢਾ ਜੋੜ ਕੇ ਖਲੋਣਾ ਪੈਣਾ ਵੈ, ਖਲੋਵੋਗੇ ਤੇ ਫੇਰ ਹੀ ਅੱਗੇ ਖਰਚੇ ਭੁਗਤਣੇ ਹੈਗੇ।
ਹਾਂਜੀ ਹਾਂਜੀ, ਫੇਰ ਹੀ ਕੰਮ। ਹਾਂਜੀ ਹਾਂਜੀ ਹਾਂਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਜੀ ਜੀ ਕੀ ਨਾਮ ਜੀ ਆਪਣਾ?
ਮਨਦੀਪ ਕੌਰ ਵੀਰੇ।
ਜੀ ਜੀ ਇੱਥੇ ਕੀ ਵੇਚਦੇ ਪਏ ਜੇ?
ਵੀਰੇ, ਆਲੂ ਟਿੱਕੀ ਤੇ ਬਨ ਟਿੱਕੀ।
ਅੱਛਾ, ਆਲੂ ਟਿੱਕੀ ਤੇ ਬਨ ਟਿੱਕੀ।
ਹਾਂਜੀ ਵੀਰੇ।
ਤੇ ਜੀ ਕਿੰਨਾ ਟਾਈਮ ਹੋ ਗਿਆ ਤੁਹਾਨੂੰ ਇੱਥੇ ਟਿੱਕੀ ਵੇਚਦੇ ਪਏ ਨੂੰ?
ਵੀਰੇ, ਮੈਨੂੰ ਇੱਕ ਸਾਲ ਹੋ ਗਿਆ।
ਤੇ ਪੰਜਾਬੀ ਵੀਰਾਂ ਦਾ ਮਿਲਿਆ ਰਿਸਪੌਂਸ ਮਿਲਦਾ ਇੱਥੇ?
ਹਾਂਜੀ ਵੀਰੇ, ਮਿਲਦਾ।
ਤੇ ਟਿੱਕੀ ਦੀ ਪਲੇਟ ਕਿੰਨੇ ਦੀ ਜੇ?
ਤੀਹ ਰੁਪਏ ਦੀ ਵੀਰੇ।
ਅੱਛਾ
ਤੇ ਚ ਵੀਰੇ ਕੁਛ ਨਹੀਂ ਪਿਆ, ਸਿੰਪਲ ਘਰ ਦਾ ਨਮਕ ਮਿਰਚ, ਇਸ ਤੋਂ ਇਲਾਵਾ ਕੁਛ ਨਹੀਂ ਪਿਆ ਹੋਇਆ।
ਨਾ ਦੀਦੀ, ਠੀਕ ਹੈ।
ਬਾਕੀ ਸਾਰਾ ਲਾਈਵ ਤੁਹਾਡੇ ਸਾਹਮਣੇ ਰੈਡੀ ਹੋ ਰਿਹਾ ਹੈ।
ਹਾਂਜੀ,
ਕੋਈ ਮਤਲਬ ਇਹੋ ਜਿਹੀ ਚੀਜ਼ ਨਹੀਂ ਪਾਈ ਕਿ ਜਿਹਦੇ ਨਾਲ ਕਿਸੇ ਨੂੰ ਸਿਹਤ ਦਾ ਨੁਕਸਾਨ ਹੋਵੇ। ਕੋਈ ਮੈਦਾ ਨਹੀਂ, ਕੋਈ ਅਰਾਰੋਟ ਨਹੀਂ ਪਾਇਆ ਹੋਇਆ। ਨਹੀਂ ਵੀਰੇ, ਤੁਸੀਂ ਦੇਸੀ ਟਿੱਕੀ ਖਾਣ ਆਏ ਨਾ, ਦੇਸੀ ਸਵਾਦ ਵੇਖੋ।
ਕੀ ਬਾਤ ਹੈ ਦੀਦੀ। ਦੀਦੀ, ਲਾਓ ਫਿਰ ਟਿੱਕੀ।
ਹਾਂਜੀ ਵੀਰੇ, ਇਹ ਬਣ ਲੱਗੀ ਜੋ ਟਿੱਕੀ।
ਕੀ ਬਾਤ, ਸਾਈਜ਼ ਚੈੱਕ ਕਰੋ ਜੀ ਟਿੱਕੀ ਦੀਦੀ। ਕਿੰਨੇ ਦੀ ਵੈਸੇ ਪਲੇਟ ਦੱਸੋਗੇ ਇਹਦਾ?
ਤੀਹ ਰੁਪਏ ਦੀ ਵੀਰੇ।
ਕਿੰਨੀਆਂ ਟਿੱਕੀਆਂ ਆਣੀਆਂ?
ਦੋ ਟਿੱਕੀਆਂ।
ਤੀਹ ਰੁਪਏ ਦੋ ਟਿੱਕੀਆਂ ਆਈਆਂ ਜੀ।
ਹਾਂ, ਕਈ ਕਸਟਮਰ ਸਾਨੂੰ ਇਹ ਵੀ ਕਹਿੰਦੇ ਤੁਹਾਡਾ ਰੇਟ ਜ਼ਿਆਦਾ ਹੈ।
ਜੀ, ਕਿੰਨੇ ਦੀ ਪਲੇਟ ਹੈ ਟਿੱਕੀ ਦੀ ਇੱਕ?
ਇੱਕ ਮਿੰਟ,
ਤੀਹ ਰੁਪਏ ਦੀ ਵੀਰੇ।
ਤੇ ਹਜੇ ਵੀ ਕਸਟਮਰ ਕਹਿੰਦੇ ਇਹਦਾ ਰੇਟ ਜ਼ਿਆਦਾ ਵਾ?
ਹਾਂਜੀ, ਕਈ ਕਹਿੰਦੇ ਆ ਇਹ ਜ਼ਿਆਦਾ ਹੈ ਰੇਟ ਤੁਹਾਡਾ।
ਇੱਧਰ ਕੈਮਰਾ। ਹਾਂਜੀ,
ਕਹਿੰਦੇ ਵੀਹ ਰੁਪਏ ਦੀ ਪਲੇਟ ਮਿਲਦੀ ਹੈ।
ਵੀਹ ਰੁਪਏ ਦੀ ਪਲੇਟ ਦੀਦੀ, ਵੀਹ ਦਾ ਫਿਰ ਗੰਦ ਹੀ ਮਿਲਦਾ ਜੀ।
ਹਾਂਜੀ, ਆਂਦੀ ਮਿਲਦਾ।
ਮੈਂ ਇਹੋ ਜਿਹੀ ਜਗ੍ਹਾ ਹੈਗੀ ਜੇ ਸੱਠ ਸੱਠ ਰੁਪਏ ਸਿੰਗਲ ਟਿੱਕੀ ਮਿਲਦੀ ਹੈ, ਤੇ ਤੀਹ ਰੁਪਏ ਦੀ ਘਰ ਦੀ ਬਣੀ ਹੈ, ਠੀਕ ਹੈ, ਮਸ਼ੀਨੀ ਸਟਾਈਲ ਟਿੱਕੀ ਦਿੰਦੇ ਪਏ ਹੋ।
ਹਾਂਜੀ, ਘਰ ਕੋਈ ਮਤਲਬ ਇਹਦੇ ਚ ਮਿਲਾਵਟ ਨਹੀਂ, ਕੋਈ ਕੁਛ ਨਹੀਂ ਹੈਗਾ।
ਕੋਈ ਕਰਮਸ ਨਹੀਂ, ਕੋਈ ਮੈਦਾ ਨਹੀਂ, ਵਿਦਆਊਟ ਮੈਦਾ।
ਬਾਕੀ ਵਿਦਆਊਟ।
ਹਾਂ
ਬਾਕੀ ਵੀਰੇ, ਮੈਂ ਇੱਕ ਗੱਲ ਜ਼ਰੂਰ ਕਹਿਣਾ ਚਾਹੂੰਗੀ, ਕਈ ਕਸਟਮਰ ਕਹਿੰਦੇ ਤੁਹਾਡੀ ਟਿੱਕੀ ਖਸਤਾ ਨਹੀਂ ਹੈਗੀ, ਕ੍ਰਿਸਪੀ ਨਹੀਂ ਹੈ।
ਹਾਂਜੀ।
ਨਹੀਂ ਹੋ ਸਕਦੀ, ਕਿਉਂਕਿ ਇਹ 'ਚ ਕੋਈ ਮਿਲਾਵਟ ਨਹੀਂ ਹੈਗੀ, ਸਿੰਪਲ ਆਲੂ।
ਦੀਦੀ, ਇੱਕ ਹੋਰ ਤੁਹਾਨੂੰ ਗੱਲ ਪੁੱਛਾਂਗਾ, ਤੁਹਾਡੇ ਮਨ 'ਚ ਵਿਚਾਰ ਕਿਸ ਤਰ੍ਹਾਂ ਆਇਆ ਵੀਰ ਜੀ ਨਾਲ ਟਿੱਕੀ ਦਾ ਕੰਮ ਕਰਨ ਦਾ?
ਵੀਰੇ, ਕੁਛ ਨਹੀਂ, ਬਸ ਇਸ ਤਰ੍ਹਾਂ ਹੀ ਕਿ ਕਈ ਕਹਿ ਦੇਵੇ ਨਾ ਔਰਤਾਂ ਕੀ ਕਰ ਸਕਦੀਆਂ, ਘਰ ਦਾ ਹੀ ਕੰਮ ਆਉਂਦਾ ਹੈ।
ਹਾਂ
ਤੇ ਮੈਂ ਇਹ ਚੀਜ਼ ਕਹਿਣਾ ਚਾਹੁੰਦੀ ਕਿ ਘਰ ਦਾ ਨਹੀਂ ਆਉਂਦਾ, ਆਪਣੇ ਹਸਬੈਂਡ ਦਾ ਸਾਥ ਦੇ ਰਹੇ ਆ, ਇੱਥੇ ਖੜੇ ਆ।
ਹਾਂਜੀ
ਅੱਜ ਕੱਲ ਤੁਹਾਨੂੰ ਪਤਾ ਜਿੱਦਾਂ ਦਾ ਜਿੰਨੀ ਮਹਿੰਗਾਈ ਆ, ਤੇ ਆਪਾਂ ਆਪਣੇ ਬੱਚਿਆਂ ਨੂੰ ਵਧੀਆ ਪਰਵਰਿਸ਼ ਦਾਂਗੇ, ਉਹਨਾਂ ਦੇ ਸੁਪਨੇ ਪੂਰੇ ਕਰਾਂਗੇ, ਤੇ ਇਸ ਕਰਕੇ ਮੈਂ ਇਹਨਾਂ ਦੇ ਨਾਲ ਬਾਹਰ ਆਈ ਹਾਂ।
ਹਾਂਜੀ। ਬਿਲਕੁਲ, ਉਹ ਤੁਹਾਨੂੰ ਮੋਢੇ ਦਾ ਮੋਢਾ ਜੋੜ ਕੇ ਖਲੋਣਾ ਪੈਣਾ ਵੈ, ਖਲੋਵੋਗੇ ਤੇ ਫੇਰ ਹੀ ਅੱਗੇ ਖਰਚੇ ਭੁਗਤਣੇ ਹੈਗੇ।
ਹਾਂਜੀ ਹਾਂਜੀ, ਫੇਰ ਹੀ ਕੰਮ। ਹਾਂਜੀ ਹਾਂਜੀ ਹਾਂਜੀ।
ਆ ਗਈ ਜੀ ਪਲੇਟ। ਪਲੇਟ ਵੀ ਕਿਹੜੀ ਹੈ? ਸੋਨੇ ਦੀ ਪਲੇਟ ਪਾਈ ਹੈ ਮੈਡਮ ਨੇ। ਕਿਆ ਬਾਤ, ਪੂਰੀ ਸਟਫ ਟਿੱਕੀ ਕੀ।
ਹਾਂਜੀ ਵੀਰੇ, ਇਹ ਵੀ ਵੀਰੇ ਸੌਸ ਮੇਰੀਆਂ ਸਾਰੀਆਂ ਘਰ ਬਣਦੀਆਂ।
ਅੱਛਾ, ਤੁਸੀਂ ਘਰ ਬਣਾਉਂਦੇ ਹੋ, ਰੈਡੀਮੇਡ ਕੋਈ ਨਹੀਂ?
ਚੈੱਕ। ਹਾਂਜੀ, ਰੈਡੀਮੇਡ ਕੁਛ ਨਹੀਂ ਹੈਗਾ। ਇਹ ਵੀਰੇ ਸੈਲਡ, ਮਿਕਸ ਸੈਲਡ।
ਕਿਆ ਤੇ ਚਟਨੀ ਕਿਹੜੀ? ਚਟਨੀ ਆ।
ਇਹ ਵੀਰੇ ਗੁੜ ਦੀ ਤੇ ਇਮਲੀ ਦੀ ਹੈ।
ਗੁੜ ਦੀ ਚਟਨੀ ਕੀ? ਗੁੜ ਤੇ ਇਮਲੀ ਦੀ ਚਟਨੀ।
ਹਾਂਜੀ ਹਾਂਜੀ ਹਾਂਜੀ।
ਉੱਪਰ ਕੀ ਆ ਗਿਆ ਦੀਦੀ?
ਇਹ ਦਹੀਂ ਆ ਗਿਆ ਵੀਰੇ।
ਤੇ ਦਹੀਂ ਵੀ ਆ ਗਿਆ ਜੀ, ਕੀ ਬਾਤ ਜੀ। ਜੀ ਹੁਣ।
ਹਾਂਜੀ ਵੀਰੇ, ਮੇਰੀ ਟਿੱਕੀ ਦੀ ਪਲੇਟ ਰੈਡੀ ਜੋ।
ਹਾਂਜੀ।
ਤੇ ਵੀਰੇ ਮੈਂ ਇਹ ਸਭ ਘਰੇਲੂ ਬਣਿਆ ਹੋਇਆ, ਕੋਈ ਇਹਦੇ ਚ ਮਿਲਾਵਟ ਨਹੀਂ ਆ।
ਹਾਂਜੀ।
ਤੇ ਮੈਂ ਕਹਿੰਦੀ ਆ ਜ਼ਰੂਰ ਵਿਜ਼ਿਟ ਕਰੋ, ਟੇਸਟ ਕਰੋ। ਤੇ ਫਿਰ ਵੀ ਕਈ ਕਸਟਮਰ ਇਹਨੂੰ ਕਹਿੰਦੇ ਆ ਮਹਿੰਗੀ ਆ, ਬਾਕੀ ਤੁਸੀਂ ਖਾ ਕੇ ਟੇਸਟ ਕਰੋ ਕਿ ਕਿਸ ਤਰ੍ਹਾਂ।
ਅੱਛਾ, ਲਈ ਲੋਕੀ ਨੂੰ ਮਹਿੰਗੀ ਕਹਿੰਦੇ।
ਹਾਂਜੀ।
ਚਲੋ ਦੀਦੀ, ਮੂੰਹ ਕਿਸੇ ਬੰਦ ਥੋੜੀ ਸਕਨੇ ਉਸ ਤੋਂ ਬੱਲੇ ਤੇ ਖਾਣ ਲਈ ਕਿੱਥੇ ਆਉਣਾ ਪਏਗਾ?
ਹਾਂਜੀ। ਇਹ ਵੀਰੇ ਤਰਨਤਾਰਨ ਰੋਡ, ਚਾਟੀਵਿੰਡ ਨਹਿਰ ਗੋਲ ਪੁਲ ਦੇ ਨੀਚੇ ਮਾਰਕੀਟ ਲੱਗਦੀ ਹੈ।